ਦੋਸਤੋ, ਘੋੜਿਆਂ ਵਾਲੇ ਮੇਲੇ 'ਚ ਬਾਈ ਗੁਰਪ੍ਰੀਤ ਸਿੰਘ ਜੀ ਖਾਲਸਾ ਹਾਰਸ ਟ੍ਰੇਨਰ ਤੇ ਘੋੜਿਆਂ ਦੇ ਫੈਰੀਅਰ ਆ ਜਿਹੜੇ, ਜਿਨ੍ਹਾਂ ਨੂੰ ਤੁਸੀਂ ਜਾਣਦੇ ਆ, ਪੂਰਾ ਘੋੜਾ ਪਾਲਕ ਵੀਰ ਇਸ ਭਰਾ ਨੂੰ ਜਾਣਦੇ ਆ ਤੇ ਕੰਮ ਇਹਨਾਂ ਦਾ ਬਹੁਤ ਵਧੀਆ। ਘੋੜਿਆਂ ਦੀ ਕੋਈ ਵੀ ਪ੍ਰੋਬਲਮ ਹੋਵੇ ਸੁੰਬਾਂ ਤੋਂ ਲੈ ਕੇ ਜਾਂ ਪੋਟਾਂ ਦੀ, ਤਾਂ ਇਹਨਾਂ ਨਾਲ ਤੁਸੀਂ ਕਰਿਓ ਸੰਪਰਕ। ਆਪਾਂ ਬਾਬਾ ਜੀ ਨਾਲ ਕਰਦੇ ਆਂ ਗੱਲਬਾਤ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ। ਹੋਰ ਠੀਕ ਹੋ ਜੀ? ਸਿਹਤਾਂ ਵਧੀਆ ਜੀ?
ਠੀਕ ਆ ਜੀ, ਠੀਕ ਆ ਜੀ।
ਸਾਰੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੇ ਇਹ ਘੋੜੇ ਨੂੰ ਕੀ ਪ੍ਰੋਬਲਮ ਆ ਜੀ?
ਤੇ ਇਹਦੇ ਜੀ ਇਹ ਰੇੜੇ ਤੇ ਵੀ ਚੱਲਦਾ ਘੋੜਾ, ਸਵਾਰੀ ਤੇ ਵੀ ਚੱਲਦਾ।
ਅੱਛਾ ਜੀ।
ਇਹ ਦਲ ਪੰਥ ਦਾ ਘੋੜਾ ਬਾਬਾ ਜੀ ਦਾ।
ਅੱਛਾ ਜੀ।
ਹਾਂਜੀ, ਤੇ ਆਪਾਂ ਇਹਦੀ ਸੇਵਾ ਕਰ ਰਹੇ ਆ।
ਅੱਛਾ ਜੀ।
ਤੇ ਇਹਦੇ ਖੁਰੀਆਂ ਹਟਾ ਕੇ ਨਾ ਤੇ ਆਪਾਂ ਦੁਬਾਰਾ ਲਾਣੀ ਆ।
ਅੱਛਾ ਜੀ। ਠੀਕ ਹੈ ਜੀ।
ਇਹਦੀ ਟ੍ਰਿਮਿੰਗ ਕਰਨੀ ਹੈ ਪੈਰਾਂ ਦੀ, ਥੋੜੇ ਆਊਟ ਨੇ ਪੈਰ।
ਆਊਟ ਆ।
ਹਾਂਜੀ, ਜ਼ਿਆਦਾ ਟਾਈਮ ਹੋ ਗਿਆ ਬਣਿਆ ਹੋਇਆ ਨੂੰ, ਤੇ ਉਹਦੇ ਕਰਕੇ ਥੋੜੀ ਜਿਹੀ ਇਹਨੂੰ ਦਿੱਕਤ ਆ ਰਹੀ ਆ।
ਠੀਕ ਹੈ ਜੀ। ਠੀਕ ਆ।
ਤੇ ਆਪਾਂ ਇਹਦੇ ਟ੍ਰਿਮਿੰਗ ਕਰਦੇ ਆ ਪੂਰੀ।
ਤੇ ਕਰਦੇ ਆ ਦੋਸਤੋ ਆਪਾਂ ਬਾਬਾ ਜੀ ਨਾਲ ਗੱਲ।
ਹਾਂਜੀ ਹਾਂ, ਇਹਦੀ ਆਪਾਂ ਪੂਰੀ ਟ੍ਰਿਮਿੰਗ ਕਰਾਂਗੇ।
ਹੋਰ ਭਰਾ ਵੀ ਸੀਗੇ।
ਤੇ ਦਿਓ ਬੇਟਾ, ਸ਼ਾਬਾਸ਼।
ਨੂੰ ਬਸ। ਹਾਂਜੀ, ਹੈਗਾ ਹੈਗਾ। ਤੇ ਲਓ ਦੋਸਤੋ, ਤੁਹਾਨੂੰ ਲਾਈਵ ਦਿਖਾਉਣੇ ਆਪਾਂ।
ਇਹਦੇ ਪਹਿਲਾਂ ਜਿੱਦਾਂ ਖੁਰੀਆਂ ਲੱਗੀਆਂ ਹੋਈਆਂ ਸੀ ਦੇਸੀ, ਆਪਣੇ ਆਮ ਸੌ ਡੇਢ ਸੌ ਰੁਪਏ ਵਾਲੀਆਂ, ਜਿੱਦਾਂ ਆਮ ਰੇੜੇ ਵਾਲੇ ਘੋੜਿਆਂ ਵਾਲੇ ਵੀਰ ਲਾਉਂਦੇ ਆ, ਉਹ ਦੇਸੀ ਖੁਰੀਆਂ ਇਹਦੇ ਲਾਈਆਂ ਹੋਈਆਂ ਸੀ, ਤਾਂ ਉਹਦੀਆਂ ਮੇਖਾਂ ਮੁੱਖਾਂ ਇਦਾਂ ਹੀ ਬਾਹਰ ਪਈਆਂ ਸੀ।
ਅੱਛਾ ਜੀ। ਠੀਕ ਆ ਜੀ, ਠੀਕ ਆ। ਠੀਕ ਆ ਜੀ। ਅੱਛਾ ਜੀ।
ਹਾਂਜੀ, ਤੇ ਆ ਜਾਓ, ਦਿਓ ਬੇਟਾ ਪੈਰ,
ਤੇ ਆਹ ਬਾਈ ਦੇ ਨਾ ਸਟਾਲ ਲੱਗੀ ਵੀ ਹੈਗੀ।
ਇਸ ਸਾਈਡ ਆ ਜਾਓ।
ਬਾਕੀ ਆਪਾਂ ਨਾਲ ਨਾਲ ਗੱਲ ਕਰਦੇ ਆਂਗੇ ਭਰਾ ਨਾਲ ਇਹਦੇ ਨਾਲ।
ਤੁਸੀਂ ਤਾਂ ਨਹੀਂ, ਤੁਸੀਂ ਨਹੀਂ, ਇਧਰਲੀ ਸਾਈਡ ਆ ਜਾਓ, ਇਧਰਲੀ ਸਾਈਡ ਆ ਜਾਓ।
ਹਾਰਸ ਟ੍ਰੇਨਰ ਆ ਗੁਰਪ੍ਰੀਤ ਸਿੰਘ ਜੀ ਖਾਲਸਾ।
ਨਹੀਂ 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 ਬਾਪੂ, ਤੁਸੀਂ ਬੈਠੇ ਰਹੋ ਆਰਾਮ ਨਾਲ। ਆਹ ਦੇਖੋ, ਜਿੱਦਾਂ ਆਪਾਂ ਦੇਖ ਰਹੇ ਨਾ, ਇਹ ਖੁਰੀ ਦੇ ਦੋ ਪੀਸ ਹੋਏ ਪਏ ਆ ਅੰਦਰਲੇ ਪਾਸੇ ਟੁੱਟ ਕੇ, ਤਾਂ ਇਸ ਕਰਕੇ ਨਾ ਘੋੜਾ ਪੈਰ ਦੇ ਵਿੱਚ ਤਕਲੀਫ ਮੰਨਦਾ ਸੀ। ਆ ਦੇਖੋ, ਟੁੱਟ ਕੇ ਪੈਰ ਦੇ ਵਿੱਚ ਪੂਰੀ ਬੈਠ ਗਈ।
ਠੀਕ ਆ ਜੀ।
ਇਹ ਆਮ ਦੇਸੀ ਖੁਰੀ ਆ, ਜਿਹੜੇ ਕਿ ਆਮ ਪਹਿਲਾਂ ਤੋਂ ਪੁਰਾਣੇ ਲੋਕ ਲਾਉਂਦੇ ਸੀ ਹਨਾ। ਆਪਣੇ ਕੋਲ ਜਿੰਨੀਆਂ ਵੀ ਖੁਰੀਆਂ ਆਉਂਦੀਆਂ ਰੇਸ ਕੋਰਸ ਵਾਲੀਆਂ ਤੇ ਪ੍ਰੋਫੈਸ਼ਨਲ ਖੁਰੀਆਂ ਆਉਂਦੀਆਂ, ਉਹਨਾਂ ਦੀ ਇਹ ਪ੍ਰੋਬਲਮ ਨਹੀਂ ਆਉਂਦੀ। ਇਹ ਹੁਣ ਪੂਰੀ ਪੈਰ ਦੇ ਵਿੱਚ ਵੜੀ ਹੋਈ ਸੀ ਖੁਰੀ।
ਜੀ ਬਾਬਾ ਜੀ।
ਤੇ ਹਾਂਜੀ ਵੀ ਚਲੋ ਸਾਰੇ ਭਰਾਵਾਂ ਨੂੰ ਇਹੀ ਆ ਵੀ ਵਧੀਆ ਫੈਰੀਅਰ ਤੋਂ ਕੰਮ ਕਰਾਓ, ਘੋੜੇ ਦਾ ਟਰੀਟਮੈਂਟ ਵਧੀਆ ਡਾਕਟਰ ਤੋਂ ਕਰਾਓ।
ਹਾਂਜੀ।
ਠੀਕ ਹੈ ਜੀ।
ਤੇ ਬਾਕੀ ਬਾਬਾ ਜੀ, ਤੁਸੀਂ ਜਿਵੇਂ ਇਹ ਸੁੰਬਾਂ ਦੀ ਪ੍ਰੋਬਲਮ ਹੋ ਗਈ ਜਾਂ ਹਨਾ ਪੋਟਾਂ ਵਗੈਰਾ, ਜਾਂ ਤੁਸੀਂ ਇਹੋ ਜਿਹੇ ਵੀ ਵਿਗੜੇ ਕੇਸ ਤੁਸੀਂ ਸੁਲਝੇ ਸੁਲਝਾਏ ਹੈਗੇ ਵੀ ਜਿਹੜੇ ਘੋੜਿਆਂ ਨੂੰ ਤੁਸੀਂ ਬਹਾਲ ਕੀਤਾ ਵੀ ਹਨਾ, ਲੰਮੇ ਪਏ ਸੀਗੇ, ਬਿਲਕੁਲ ਉਹ ਚੱਲ ਫਿਰ ਨਹੀਂ ਸੀ ਸਕਦੇ, ਤੇ ਇਦਾਂ ਦੀਆਂ ਕਿੰਨੀਆਂ ਕੁ ਪ੍ਰੋਬਲਮਾਂ ਹੁੰਦੀਆਂ ਤੇ ਕਿੰਨੀਆਂ ਤੁਸੀਂ ਹੁਣ ਤੱਕ ਹੱਲ ਕਰ ਚੁੱਕੇ ਆ ਜੀ?
ਹਾਂਜੀ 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 ਹਾਂਜੀ। ਵਾਹਿਗੁਰੂ ਦੀ ਕਿਰਪਾ ਨਾਲ ਜਿਹੜੇ ਵੀ ਘੋੜੇ ਨੂੰ ਹੱਥ ਪਾਇਆ ਉਹ ਹੱਲ ਹੋਇਆ ਹੀ ਆ, ਭਾਵੇਂ ਉਹ ਲੰਮਾ ਪਿਆ, ਭਾਵੇਂ ਖੜਾ ਤੇ ਭਾਵੇਂ ਤੁਰ ਨਹੀਂ ਸਕਦਾ।
ਅੱਛਾ ਜੀ।
ਚਾਰ ਚਾਰ ਸਾਲ ਤੋਂ ਘੋੜੇ ਜਿਹੜੇ ਘਰਾਂ ਦੇ ਵਿੱਚ ਲੰਮੇ ਪਏ ਸੀ, ਤਾਂ ਤੁਸੀਂ ਅੱਜ ਵੀ ਜਾ ਕੇ ਉਹਨਾਂ ਨੂੰ ਕਾਲ ਕਰਕੇ ਪੁੱਛ ਸਕਦੇ ਹੋ, ਪੰਦਰਾਂ ਮਿੰਟਾਂ ਬਾਅਦ ਘੋੜਾ ਚੱਲਣ ਫਿਰਨ ਲੱਗ ਜਾਂਦਾ ਜਿਹੜਾ ਲੰਮਾ ਪਿਆ ਹੋਵੇ।
ਠੀਕ ਹੈ ਜੀ। ਅੱਛਾ ਜੀ।
ਹਜੂਰ ਸਾਹਿਬ ਵੀ ਆਪ ਜੀ ਨੇ ਦੇਖੀਆਂ ਵੀਡੀਓ ਆਪਣੇ ਚੈਨਲ ਤੇ ਹੀ ਪਾਈਆਂ ਆਪਾਂ।
ਠੀਕ ਹੈ ਜੀ।
ਅੱਠ ਅੱਠ ਇੰਚ ਪੈਰ ਉਹਨਾਂ ਦੇ ਲੰਮੇ ਹੋਏ ਹੋਏ ਸੀ, ਜਿਹੜੇ ਆਪਾਂ ਵੱਢ ਵੱਢ ਕੇ ਸੈੱਟ ਕਰੇ ਤੇ ਪ੍ਰੋਪਰ ਸ਼ੇਪ ਦੇ ਵਿੱਚ ਉਹ ਆ ਗਏ। ਅਤੇ ਉਸ ਤੋਂ ਬਾਅਦ ਘੋੜਾ ਦਸ ਮਿੰਟਾਂ ਬਾਅਦ ਘਾਹ ਖਾਣਾ ਸ਼ੁਰੂ ਕਰ ਦਿੰਦੇ ਆ, ਘੁੰਮਣ ਫਿਰਨ ਲੱਗ ਜਾਂਦੇ ਆ। ਤੇ ਉੱਥੇ ਘੱਟੋ ਘੱਟ ਦਸ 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 ਸਾਲ ਤੋਂ ਘੋੜੇ ਲੰਮੇ ਪਏ ਸੀ।
ਜੀ ਬਾਬਾ
ਚਾਂਦੀ ਦੀ ਕਾਠੀ ਵਾਲਾ ਘੋੜਾ ਸੀ ਇੱਕ, ਤੇ ਇੱਕ ਸੀਗਾ ਸੁਨੀਲ ਘੋੜਾ। ਦੋ ਘੋੜੇ ਸੀ ਜਿਹੜੇ ਕਿ ਬਹੁਤ ਪੁਰਾਣੇ ਘੋੜੇ ਸੀ, ਪੰਦਰਾਂ ਵੀਹ ਵੀਹ ਸਾਲ ਤੋਂ ਪਲੱਸ ਉਮਰ ਸੀ ਉਹਨਾਂ ਦੀ।
ਜੀ ਬਾਬਾ ਠੀਕ ਹੈ ਜੀ।
ਹਾਂਜੀ, ਤੇ ਬਾਕੀ ਇਹ ਸਿਸਟਮ ਹੈ, ਦੇਖੋ ਕਈ ਵੀਰ ਕੀ ਕਰਦੇ ਆ, ਖੁਰੀ ਮੰਨ ਲਓ ਸਿੱਧੀ ਪੁੱਠੀ ਲਾ ਦਿੰਦੇ ਆ।
ਅੱਛਾ ਜੀ।
ਜਿੱਦਾਂ ਆਪ ਜੀ ਨੂੰ ਮੈਂ ਦਿਖਾਣਾ ਇੱਕ,
ਠੀਕ ਹੈ ਜੀ।
ਮੰਨ ਲਓ ਆਹ ਵਾਲੀ ਖੁਰੀ ਆ, ਘੋੜੇ ਨੂੰ ਲਿਮੋਨਾਈਟਸ ਆਈ ਹੋਈ ਆ ਪੈਰ ਦੇ ਵਿੱਚ, ਤਾਂ ਉਹ ਕੀ ਕਰਦੇ ਆ, ਉਹਨਾਂ ਨੇ ਖੁਰੀ ਦਾ ਸ਼ੇਪ ਐਦਾਂ ਕਰ ਦਿੱਤੀ, ਕਿਉਂਕਿ ਲੂਮੀਨਾਈਟਸ ਦਾ ਜਿਹੜਾ ਸਿਸਟਮ ਜ਼ਖਮ ਹੁੰਦਾ ਉਹ ਫਰੰਟ ਦੇ ਵਿੱਚ ਹੁੰਦਾ ਜ਼ਿਆਦਾ।
ਜੀ ਬਾਬਾ ਜੀ। ਠੀਕ ਹੈ ਜੀ। ਅੱਛਾ ਜੀ।
ਉਹਨਾਂ ਨੇ ਖੁਰੀ ਪੁੱਠੀ ਕਰਕੇ ਲਾ ਦਿੱਤੀ ਤਾਂ ਉਹਦਾ ਉਹ ਸੋਲੂਸ਼ਨ ਨਹੀਂ ਹੈਗਾ।
ਜੀ ਬਾਬਾ ਜੀ।
ਕਾਰਨ ਕੀ ਆ, ਉਹਦੇ ਪੂਰੇ ਪੈਰ ਦੇ ਵਿੱਚ ਬਲੋਕੇਜ ਆ, ਜ਼ਖਮ ਹੈ, ਰੇਸ਼ਾ ਪਿਆ ਹੋਇਆ, ਤੇ ਪਰ ਅਸੀਂ ਮੇਖਾਂ ਤਾਂ ਉਹਦੇ ਪੈਰ ਦੇ ਵਿੱਚ ਹੀ ਲਾਈਆਂ, ਤਾਂ ਘੋੜਾ ਉਸ ਤੋਂ ਬਾਅਦ ਜ਼ਿਆਦਾ ਬਲੌਕ ਹੋ ਜਾਂਦਾ, ਘੋੜਾ ਡੈੱਡ ਹੋ ਜਾਂਦਾ।
ਠੀਕ ਹੈ ਜੀ। ਠੀਕ ਆ ਬਾਬਾ।
ਪਰ ਉਹਦਾ ਸਿਸਟਮ ਖੁਰੀ ਸਿੱਧੀ ਪੁੱਠੀ ਲਾਣੀ ਨਹੀਂ, ਉਹਦਾ ਜਿਹੜਾ ਸਹੀ ਇਲਾਜ ਹੈ ਮੈਡੀਸਨ ਹੈ ਇਲਾਜ, ਡਾਕਟਰੀ ਇਲਾਜ ਆ ਉਹਦਾ।
ਡਾਕਟਰੀ ਇਲਾਜ।
ਹਾਂਜੀ, ਚੰਗੇ ਫੈਰੀਅਰ ਤੋਂ ਲਓ ਨੌਲੇਜ, ਚਾਹੇ ਚੰਗੇ ਡਾਕਟਰ ਤੋਂ ਲਓ, ਹਨਾ ਜੀ, ਫੇਰ ਉਹ ਪ੍ਰੋਪਰ ਸਹੀ ਹੋਣਾ।
ਠੀਕ ਹੈ ਜੀ।
ਜੇਕਰ ਤੁਸੀਂ ਖੁਰੀ ਪੁੱਠੀ ਸਿੱਧੀ ਲਾਉਣ ਨਾਲ ਉਹਦਾ ਕਈ ਕੋਈ ਵੀ ਇਲਾਜ ਨਹੀਂ ਆ, ਉਹਦਾ ਡਾਈਟ ਸਿਸਟਮ ਸੈੱਟ ਕਰਨਾ ਫੇਰ ਇਲਾਜ ਆ।
ਜੀ ਬਾਬਾ ਜੀ।
ਠੀਕ ਹੈ ਜੀ, ਤਾਂ ਇਹ ਚੀਜ਼ ਜ਼ਰੂਰੀ ਆ ਵੀ ਉਹਦਾ ਡਾਈਟ ਸਿਸਟਮ ਵੀ ਸਹੀ ਕਰੋ ਤੇ ਜਿਹੜਾ ਚੰਗੇ ਪ੍ਰੋਪਰ ਫੈਰੀਅਰ ਤੋਂ ਉਹਦਾ ਜਿਹੜਾ ਤੁਸੀਂ ਵਰਕ ਕਰਾਓ, ਜਿਹੜਾ ਕਿ ਉਹ ਵਧੀਆ ਕੰਮ ਕਰਨ ਦੇ ਲਾਇਕ ਹੋ ਜੇ, ਹਨਾ।
ਜੀ।
ਤੇ ਘੋੜਾ ਇਹ ਨਹੀਂ ਹੈਗਾ ਵੀ ਕੋਈ ਕੋਈ ਵੀ ਬੰਦੇ, ਕਈ ਵੀਰ ਕਹਿੰਦੇ ਜੀ ਘੋੜਾ ਕਦੀ ਰਾਜੀ ਨਹੀਂ ਹੋ ਸਕਦਾ ਲਿਮੋਨਾਈਟਸ ਵਾਲਾ, ਤੇ ਉਹ ਵੀਰ ਆਪਣੇ ਨਾਲ ਸੰਪਰਕ ਕਰ ਸਕਦੇ ਨੇ ਬਕਾਇਦਾ।
ਹਾਂਜੀ ਬਾਬਾ ਜੀ। ਹਾਂਜੀ। ਹਾਂਜੀ, ਅਕਸਰ ਹੀ ਸੁਣਨ ਚ ਆਉਂਦਾ ਵੀ ਨਹੀਂ ਰਾਜੀ ਹੁੰਦਾ ਹਨਾ।
ਹਾਂਜੀ, ਬਕਾਇਦਾ ਤੁਸੀਂ ਅਸਟਾਮ ਤੇ ਲਿਖਾ ਕੇ ਵੀ ਲੈ ਸਕਦੇ ਆਪਣੇ ਤੋਂ ਵੀ ਇੰਨੀ, ਹਨਾ, ਵੀ ਹਾਂ ਵੀ ਲਿਖਾ ਕੇ ਲੈ ਲਓ ਵੀ ਭਾਈ ਇੰਨੇ ਦਿਨਾਂ ਦੇ ਵਿੱਚ ਤੁਹਾਡਾ ਘੋੜਾ ਰੈਡੀ ਕਰਕੇ ਦੇਵਾਂਗੇ।
ਅੱਛਾ ਜੀ, ਇੰਨੀ ਤਾਂ ਕੌਣ ਗਾਰੰਟੀ ਦਿੰਦਾ ਜੀ ਹਨਾ, ਫੁੱਲ ਗਾਰੰਟੀ ਆ। ਹਾਂ।
ਇੱਥੇ ਰਾਜਸਥਾਨ ਦੇ ਵਿੱਚ ਆਪ ਜੀ ਨੇ ਦੇਖਿਆ ਸਾਰਿਆਂ ਨੇ, ਮੰਨ ਲਓ ਜਿਹੜੀਆਂ ਘੋੜੀਆਂ ਡੈੱਡ ਸੀ ਜਮਾ ਤਿੰਨ ਤਿੰਨ ਸਾਲ ਤੋਂ, ਤੇ ਉਹ ਤੀਜੇ ਚੌਥੇ ਦਿਨ ਘੋੜੀਆਂ ਅੱਜ ਬਰਾਤਾਂ ਲਾ ਰਹੀਆਂ ਨੇ, ਬਰਾਤਾਂ ਦਾ ਕੰਮ ਕਰ ਰਹੀਆਂ ਨੇ, ਜਿਹੜੀਆਂ ਚਾਰ ਚਾਰ ਸਾਲ ਦੀਆਂ ਘਰੇ ਲੰਮੀਆਂ ਪਈਆਂ ਤੇ ਛੇ ਛੇ ਮਹੀਨੇ ਦੀਆਂ ਗੱਭਣ ਹੋ ਗਈਆਂ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ
ਗੱਭਣ ਵੀ ਠਹਿਰਾਈਆਂ ਘੋੜੀਆਂ, ਤੇ ਨਾਲੇ ਪੈਰਾਂ ਦੇ ਵਿੱਚ ਉਹ ਵਿਚਾਰੇ ਆਪਦਾ ਕੰਮਕਾਰ ਕਰ ਰਹੇ ਆ, ਅੱਜ ਆਪਦਾ ਸਿਸਟਮ ਚਲਾ ਰਹੇ ਆ, ਹਨਾ ਜੀ।
ਬਾਬਾ ਜੀ। ਫਿਰ ਇਹ ਇਹ ਵੀ ਕਹਿ ਸਕਦੇ ਆ ਵੀ ਕੰਮ ਤਾਂ ਹੋਰ ਵੀ ਬਥੇਰੇ ਭਰਾ ਕਰੀ ਜਾਂਦੇ ਆ, ਜਿਵੇਂ ਵੀ ਤੁਹਾਡੇ ਤੇ ਵਾਹਿਗੁਰੂ ਦੀ ਕਿਰਪਾ ਹੀ ਇੰਨੀ ਆ ਹਨਾ, ਤੇ ਵੀ ਕੋਈ ਵੀ ਜਾਨਵਰ ਉਲਝਿਆ ਹੋਵੇ ਵੀ ਤੁਸੀਂ ਬਿਲਕੁਲ ਉਹਨੂੰ ਬਹਾਲ ਕਰ ਦਿੰਦੇ ਆ।
ਹਾਂਜੀ ਹਾਂਜੀ, ਪਰ ਆਪਾਂ ਸੇਵਾ ਕਰਦੇ ਮਹਾਰਾਜ ਦੀ ਕਿਰਪਾ ਨਾਲ, ਆਪਾਂ ਸੇਵਾ ਤੇ ਆਪਾਂ ਨੂੰ, ਹਾਂਜੀ ਹਾਂਜੀ ਹਾਂਜੀ, ਆਪਾਂ ਨੂੰ ਪੈਸੇ ਤੇ ਇੱਕ ਮਤਲਬ ਨਹੀਂ, ਆਪਾਂ ਨੂੰ ਜਾਨਵਰ ਤੇ ਇੱਕ ਮਤਲਬ ਹੈ, ਕਿਸੇ ਮਾਲਕ ਤੇ ਇੱਕ, ਗਰੀਬ ਅਮੀਰ ਤੇ ਇੱਕ ਕੋਈ ਨਹੀਂ। ਮੈਨੂੰ ਬੱਚਾ ਕੋਈ ਮਰਜ਼ੀ ਸੱਦ ਲਿਆ, ਆਪਾਂ ਹਰ ਇੱਕ ਦੇ ਜਾਂਦੇ ਆ, ਤੇ ਜਾਂ ਆਪਾਂ ਨੂੰ ਰਸਤੇ 'ਚ ਵੀ ਮਿਲ ਜਾਂਦਾ, ਆਪਾਂ ਉਹਦਾ ਵੀ ਟਰੀਟਮੈਂਟ ਫਰੀ ਕਰਕੇ ਦਿੰਦੇ ਆ ਵੀ ਵੀਰੇ ਕੋਈ ਜੋ ਮੈਨੂੰ ਰੱਬ ਨੇ ਗੁਣ ਦਿੱਤਾ, ਬਖਸ਼ਿਆ, ਭਰਾਵਾਂ ਨੇ, ਉਸਤਾਦਾਂ ਨੇ, ਤਾਂ ਆਪਾਂ ਉਹਨੂੰ ਵੰਡਦੇ ਆ, ਹਨਾ, ਜਾਨਵਰ ਦੀ ਵੱਧ ਤੋਂ ਵੱਧ ਜਾਨ ਬਚਾਉਣ ਦੀ ਕੋਸ਼ਿਸ਼ ਕਰਦੇ ਆ, ਹਨਾ।
ਹਾਂਜੀ। ਹਾਂਜੀ।
ਤੇ ਆਪਾਂ ਦਲ ਪੰਥ ਦੇ ਘੋੜਿਆਂ ਦੀ ਵੀ ਸੇਵਾ ਕਰਕੇ ਆਨੇ, ਹਜੂਰ ਸਾਹਿਬ ਸੇਵਾ ਕਰਕੇ ਆਨੇ ਹਨਾ, ਤੇ ਉਹਨਾਂ ਨੇ ਮਹਾਰਾਜ ਨੇ ਸੇਵਾ ਬਖਸ਼ੀ ਆਪਾਂ ਨੂੰ।
ਹਾਂਜੀ, ਤੇ ਬਾਕੀ ਇਹ ਫਿਰ ਦਰਵੇਸ਼ਾਂ ਦੀ ਤੁਹਾਨੂੰ ਸੇਵਾ ਖੁਦ ਵੀ ਲੱਗ ਜਾਂਦੀ ਹੈ ਜੀ, ਸੀਸਾਂ ਦਿੰਦੇ ਹੈਗੇ ਜਦੋਂ ਜੇ ਜ਼ਿਆਦਾ ਪ੍ਰੋਬਲਮ 'ਚ ਹੁੰਦੇ ਆ, ਬਹਾਲ ਹੋ ਜਾਂਦੇ ਆ ਹਨਾ, ਫਿਰ ਇਹ ਸੀਸਾਂ ਦੇਣਗੇ ਵੀ ਕਿ ਬੰਦਾ ਆਇਆ ਸੀ ਕੋਈ।
ਹਾਂਜੀ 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 ਹਾਂ, ਉਹ ਚੀਜ਼ ਕਰਕੇ। ਹਾਂਜੀ ਹਾਂਜੀ, ਉਹ ਚੀਜ਼ ਆ। ਹਾਂਜੀ, ਪਰਮਾਤਮਾ ਦੇਖੋ, ਆਪਾਂ ਇੱਕ ਦਿਨ ਸਾਈਕਲ ਦੇ ਲਾਇਕ ਨਹੀਂ ਸੀ, ਅੱਜ ਮਹਾਰਾਜ ਨੇ ਇੰਨੀ ਇੱਜ਼ਤ ਬਖਸ਼ੀ ਹੈ, ਸਾਰਾ ਕੁਝ ਹੈ ਨਾ ਜੀ, ਤਾਂ ਉਹ ਸਾਰਾ ਕੁਝ ਇਹਨਾਂ ਦੀ ਬਦੌਲਤ ਆ।
ਹਾਂਜੀ ਹਾਂਜੀ।
ਜੇ ਮੇਰਾ ਘਰ ਪਰਿਵਾਰ ਚੱਲਦਾ ਤਾਂ ਇਹਨਾਂ ਦੀ ਬਦੌਲਤ ਆ।
ਹਾਂਜੀ।
ਆਪ ਸਾਰੇ ਭਰਾ ਜੁੜੇ ਆ ਤਾਂ ਇਹਨਾਂ ਦੀ ਬਦੌਲਤ ਕਰਕੇ ਜੁੜੇ ਮੇਰੇ ਨਾਲ, ਮੈਨੂੰ ਕੌਣ ਜਾਣਦਾ ਹਨਾ।
ਜੀ ਬਾਬਾ ਜੀ। ਜੀ। ਹਾਂਜੀ।
ਤਾਂ ਉਹ ਇਹ ਮਹਿਮਾ ਮਹਾਰਾਜ ਨੇ ਬਖਸ਼ੀ ਤੇ ਉਹਨਾਂ ਨੇ ਆਪਾਂ ਸੇਵਾ ਮੰਗੀ ਤਾਂ ਉਹਨਾਂ ਨੇ ਆਪਾਂ ਨੂੰ ਸੇਵਾ ਦਿੱਤੀ ਘੋੜਿਆਂ ਦੀ।
ਹਾਂਜੀ। ਹੁਣ ਤਾਂ ਜੀ ਤੁਹਾਡਾ ਇੱਕ ਸਮੁੱਚੇ ਘੋੜਾ ਜਗਤ 'ਚ ਬਹੁਤ ਵੱਡਾ ਨਾਮ ਬਣ ਚੁੱਕਿਆ ਜੀ।
ਹਾਂਜੀ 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 ਹਾਂਜੀ, ਮਹਾਰਾਜ ਦੀ ਕਿਰਪਾ ਨਾਲ ਦੇਖੋ ਨਾ, ਤੇ ਆਪਾਂ ਦਿਲੋਂ ਪਿਆਰ ਕਰਦੇ ਘੋੜਿਆਂ ਨੂੰ।
ਤੇ ਹਾਂਜੀ।
ਕਾਲਾ ਤੁਹਾਡੇ ਸਾਹਮਣੇ ਕੱਲ ਮੇਰੀ ਬਾਂਹ ਤੇ ਲੱਤ ਮਾਰੀ ਘੋੜੇ ਨੇ ਰਾਤੀ ਹਨਾ, ਤੇ ਆਪਾਂ ਉਹਦੇ ਥੱਪੜ ਤੇ ਕਿ ਨਹੀਂ ਮਾਰਿਆ ਹਨਾ, ਕਿਉਂਕਿ ਆਪਾਂ ਉਹਨੂੰ ਇੰਨਾ ਪਿਆਰ ਕਰਦੇ ਯਾਰ, ਬੱਚਿਆਂ ਵਾਂਗ ਪਾਲਿਆ।
ਹਾਂਜੀ ਹਾਂਜੀ। ਨਾ ਨਾ ਜੀ, ਤੁਸੀਂ ਝਿੜਕਿਆ ਹੀ ਨਹੀਂ।
ਹੋ ਸਕਦਾ ਮੇਰੀ ਗਲਤੀ ਹੋਵੇ, ਇਸੇ ਕਰਕੇ ਮੈਂ ਕੋਈ ਗਲਤੀ ਕਰੀ, ਮੈਨੂੰ ਸਜ਼ਾ ਮਿਲੀ ਆ ਹਨਾ।
ਹਾਂਜੀ ਹਾਂ। ਜੀ ਬਾਬਾ ਜੀ।
ਤਾਂ ਇਹ ਚੀਜ਼ ਨਹੀਂ ਕਦੇ ਵੀ ਸੋਚੀ ਦੀ। ਮੈਂ ਆਪਾਂ ਘੋੜੇ ਪੰਦਰਾਂ ਸੌ ਤੋਂ ਪਲੱਸ ਘੋੜਾ ਟ੍ਰੇਨਡ ਕਰ ਦਿੱਤਾ, ਮੰਨ ਲਓ ਦੇਸੀ ਚਾਲਾਂ, ਬਲੈਤੀ, ਸਾਰੇ ਸਿਸਟਮ ਹਨਾ, ਥੈਰੋ ਵਗੈਰਾ ਸਾਰੇ ਹਨਾ, ਸਪੋਰਟਸ ਵਗੈਰਾ।
ਠੀਕ ਹੈ ਜੀ। ਹਾਂਜੀ।
ਤਾਂ ਅੱਜ ਤੱਕ ਕਦੇ ਆਪਾਂ ਸਟਿੱਕ ਨਹੀਂ ਮਾਰੀ ਜਾਨਵਰ ਨੂੰ। ਕੋਈ ਵੀ ਆਪਾਂ ਨੂੰ ਦੱਸ ਦੇਵੇ ਮਾਲਕ ਵੀ ਹਾਂ ਬੰਦੇ ਨੇ ਸਟਿੱਕ ਮਾਰ ਕੇ ਘੋੜੇ ਨੂੰ ਟ੍ਰੇਨਡ ਕੀਤਾ। ਜਿੱਦੇ ਆਪਾਂ ਘੋੜੇ ਨੂੰ ਛੱਡ ਕੇ ਜਾਂਦੇ ਆ ਤਾਂ ਘੋੜੇ ਪੱਠੇ ਛੱਡ ਜਾਂਦੇ ਆ, ਪਿੰਡ ਵਾਲੇ ਕਹਿੰਦੇ ਬਾਬਾ ਤੂੰ ਇਹਨੂੰ ਨਾਲ ਹੀ ਲੈ ਜਾਂਦਾ, ਘੋੜਾ ਪੱਠੇ ਨਹੀਂ ਖਾਂਦਾ। ਤੇ ਉਹਨੂੰ ਇੰਨਾ ਪਿਆਰ ਕਰਦੇ ਆ, ਮਾਲਕ ਨੂੰ ਭੁੱਲ ਜਾਂਦਾ ਜਾਨਵਰ।
ਅੱਛਾ ਜੀ। ਮੁਹੱਬਤ ਹੋ ਜਾਂਦੀ ਹੈ ਤੁਹਾਡੇ ਨਾਲ।
ਹਾਂਜੀ, ਮੁਹੱਬਤ ਬਸ ਆਪਾਂ ਪਿਆਰ ਨਾਲ ਹੀ ਕੰਮ ਕਰਦੇ, ਕਿਉਂਕਿ ਜਦੋਂ ਜਦ ਤੱਕ ਤੁਸੀਂ ਫਰੈਂਡ ਨਹੀਂ ਬਣਦੇ ਘੋੜੇ ਨੂੰ, ਉਹਨੂੰ ਕਦੇ ਟ੍ਰੇਨਡ ਨਹੀਂ ਕਰ ਸਕਦੇ, ਉਹਦੇ ਨਾਲ ਤੁਹਾਡਾ ਲਗਾਓ ਨਹੀਂ ਹੋ ਸਕਦਾ।
ਬਿਲਕੁਲ ਜੀ।
ਹੁਣ ਇਹਦਾ ਕੰਮ ਕਰੀ ਜਾਂਦੇ ਤੁਹਾਡੇ ਸਾਹਮਣੇ, ਕਿਸੇ ਨੇ ਫੜਿਆ ਨਹੀਂ, ਕਿਸੇ ਮੂੰਗਾ ਨਹੀਂ ਲਾਇਆ, ਆਪਾਂ ਕੁਛ ਨਹੀਂ ਕਰਿਆ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਚੀਜ਼ ਹਰ ਇੱਕ ਘੋੜੇ ਨੂੰ ਆਪਾਂ ਪ੍ਰੋਪਰ ਤਿਆਰ ਕਰਦੇ ਵੀ ਪਿਆਰ ਨਾਲ ਉਹਨੂੰ ਸਿਖਾਈਏ ਵੀ ਉਹ ਗਾਂਹ ਤੋਂ ਵੀ ਵਧੀਆ ਤਰੀਕੇ ਨਾਲ ਕੰਮ ਕਰਾਵੇ ਹਨਾ ਜੀ।
ਜੀ।
ਦਿਓ ਬੇਟਾ ਪੈਰ।
ਤੇ ਬਾਬਾ ਜੀ, ਤੁਸੀਂ ਟ੍ਰੇਨਿੰਗ ਕਿੱਥੋਂ ਕਰਕੇ ਆਏ ਸੀਗੇ ਜੀ?
ਹਾਂਜੀ, ਮੇਰੀ ਇਹਦੀ ਸਾਰੀ ਟ੍ਰੇਨਿੰਗ ਸਪੋਰਟਸ ਦੀ ਤੇ ਫੈਰੀਅਰ ਦੀ ਕੋਲਕਾਤਾ ਦੀ ਆ।
ਅੱਛਾ ਜੀ।
ਕੋਲਕਾਤਾ ਰੇਸ ਰੇਸ ਕੋਰਸ ਆਪਾਂ ਨੇ ਇਹਦੀ ਟ੍ਰੇਨਿੰਗ ਲਈ ਹੈ ਨਾ ਜੀ।
ਠੀਕ ਹੈ ਜੀ।
ਹਾਂਜੀ, ਤੇ ਮਹਾਰਾਜ ਦੀ ਕਿਰਪਾ ਨਾਲ ਅੱਠ ਮਹੀਨੇ ਉੱਥੋਂ ਦੀ ਮੇਰੀ ਟ੍ਰੇਨਿੰਗ ਸੀ, ਤੇ ਉਸ ਤੋਂ ਬਾਅਦ ਆਪਾਂ ਲੋਕਡਾਊਨ ਸਮੇਂ ਮੈਂ ਕੋਰਸ ਕਰਕੇ ਆਇਆ ਸੀ, ਤੇ ਉਦੋਂ ਦਾ ਹੁਣ ਸੇਵਾ 'ਚ ਚੱਲੀ ਜਾਂਦੇ ਆ ਦਿਨ ਰਾਤ।
ਠੀਕ ਹੈ ਜੀ। ਜੀ ਬਾਬਾ ਜੀ।
ਹਾਂਜੀ ਹਾਂਜੀ, ਤੇ ਪਹਿਲੀ ਵਾਰ ਆਪਾਂ ਨੇ ਆ ਮੇਲੇ ਦੇ ਵਿੱਚ ਸ਼ਾਪ ਕਰੀ ਹੈ। ਤੁਸੀਂ ਅੱਜ ਤੱਕ ਕਿਸੇ ਵੀ ਮੇਲੇ 'ਚ ਇਹ ਦੇਖਿਆ ਨਹੀਂ ਹੋਊਗਾ ਜਿਹੜਾ ਲਾਈਵ ਵੀ ਆਪਾਂ ਘੋੜਿਆਂ ਦਾ ਟ੍ਰੀਟਮੈਂਟ ਕਰ ਰਹੇ ਹਾਂ।
ਹਾਂਜੀ।
ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਇੱਥੇ ਭਰਾ ਆਉਂਦੇ ਆ, ਤੇ ਆਪਾਂ ਉਹਦਾ ਕੋਈ ਮੈਡੀਸਨ ਦੀ ਪ੍ਰੋਬਲਮ ਹੈ ਜਾਂ ਉਹਦੀ ਕੋਈ ਪੈਰਾਂ ਦੀ ਵਿੰਗੇ ਟੇਢੇ ਆ, ਕੁਛ ਵੀ ਆ, ਲੈਗਾਮੈਂਟਾਂ ਦੀ ਆ, ਤਾਂ ਆਪਾਂ ਇੱਥੇ ਲਾਈਵ ਸਾਰਾ ਸੈੱਟ ਕਰਦੇ ਆ, ਕਿਉਂਕਿ ਸਾਰੇ ਭਰਾਵਾਂ ਨੂੰ ਉਹਦੀ ਨੌਲੇਜ ਮਿਲੇ, ਚੰਗੇ ਮਾੜੇ ਕੰਮ ਦਾ ਪਤਾ ਲੱਗੇ ਵੀ ਉਹਨੂੰ ਸਹੀ ਕਿੱਦਾਂ ਕਰਨਾ ਹਨਾ।
ਬਹੁਤ ਵਧੀਆ। ਹਾਂਜੀ ਹਾਂਜੀ, ਪਤਾ ਲੱਗ। ਬਾਕੀ ਮੇਲੇ 'ਚ ਕੱਲ੍ਹ ਤੁਹਾਨੂੰ ਕਿੰਨੇ ਭਰਾ ਮਿਲ ਕੇ ਗਏ, ਪਰਸੋਂ ਵੀ ਹੈ ਨਾ, ਤੇ ਕਿੰਨੇ ਬੰਦੇ ਇਦਾਂ ਦੇ ਮਿਲੇ ਸੀਗੇ ਮੇਰੇ ਖੜੇ ਖੜੇ ਤੋਂ ਹੀ ਵੀ ਜਿਹੜੇ ਕਹਿੰਦੇ ਸੀ ਵੀ ਬਾਈ ਸਾਡੀ ਘੋੜੀ ਬਹਾਲ ਕੀਤੀ ਹੈ, ਜਾਂ ਜਾਂ ਹਾਂ ਵੀ ਜਾਂ ਸਾਡੇ ਲਾਗ ਸਕੀਰੀ 'ਚ ਸੀਗਾ ਘੋੜਾ ਕੋਈ ਕਹਿੰਦਾ ਸੀ, ਤੇ ਜੇ ਕੋਈ ਗੱਲਬਾਤ ਹੈਗੀ ਆ ਤਾਂ ਹੀ ਭਰਾ ਕਹਿੰਦੇ ਹੈਗੇ।
ਹਾਂਜੀ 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 ਹਾਂਜੀ, ਤੇ ਉਹ ਰੌਣਕ ਲੱਗੀ ਪਈ ਸਾਰੇ। ਹਾਂਜੀ ਹਾਂਜੀ ਹਾਂਜੀ, ਸਾਡੇ ਵੀ ਸੈੱਟ ਕਰੋ ਜਾਂ ਸਾਡੇ ਸੈੱਟ ਕੀਤੀ ਇਹਨਾਂ ਨੇ। ਹਾਂਜੀ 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 ਉਹ ਚੀਜ਼ ਕਰਕੇ ਜੇ ਬੜਾ ਪੈ। ਹਾਂਜੀ ਹਾਂਜੀ, ਉਹ ਚੀਜ਼ ਨਾਲ ਹੀ ਹੁੰਦਾ।
ਹਾਂ।
ਦੇਖੋ ਹਨਾ, ਆਪਣਾ ਘਰ 'ਚ ਬੱਚਾ ਨਹੀਂ ਕਹਿਣਾ ਮੰਨਦਾ। ਘੋੜਾ ਦੇਖੋ ਤੁਹਾਡੇ ਮਾੜਾ ਜਿਹਾ ਮੈਂ ਹੱਥ ਰੱਖਿਆ ਤੇ ਉਹਨੇ ਆਹ ਰੱਖ ਲਿਆ ਪੈਰ, ਮੈਨੂੰ ਕੁਛ ਨਹੀਂ ਜਾਣਦਾ ਉਹ।
ਹਾਂਜੀ।
ਤੇ ਨਹੀਂ ਆਪਾਂ ਤਿੰਨ ਤਿੰਨ ਜਾਣੇ ਬਾਈ ਮੂੰਗੇ ਲਾਈ, ਬਾਈ ਆਹ ਕਰੀ, ਬਾਈ ਤੇਰਾ ਰੱਸੇ ਪਾ ਲਓ, ਲਾਸਾਂ ਪਾ ਲਓ, ਇਹਨੂੰ ਪੇਟੀ ਪਾ ਕੇ ਡੇਗ ਲਓ।
ਠੀਕ।
ਆਹ ਤੁਹਾਡੇ ਸਾਹਮਣੇ ਆ ਰੱਖਿਆ ਉਹਨੇ ਪੈਰ, ਆਪਾਂ ਕੁਛ ਨਹੀਂ ਕਰਿਆ ਇਹਨੂੰ, ਸਿਰਫ ਕੀ ਪਿਆਰ।
ਹਾਂਜੀ ਹਾਂਜੀ।
ਦੂਜੇ ਬੰਦੇ ਤੋਂ ਕਿਸੇ ਤੋਂ ਡਿਸਟਰਬ ਨਹੀਂ ਘੋੜਾ, ਹਨਾ ਜੀ।
ਹਾਂਜੀ ਹਾਂਜੀ।
ਤੇ ਪਿਆਰ ਦੀ ਭਾਸ਼ਾ ਜਾਨਵਰ ਹਮੇਸ਼ਾ ਸਮਝਦਾ। ਜਦੋਂ ਤੁਹਾਡੇ ਤੋਂ ਡਿਸਟਰਬ ਹੋ ਗਿਆ, ਡਰੀ ਗਿਆ, ਤਾਂ ਉਹਨੇ ਕੀ ਆਪਾਂ ਨੂੰ ਕੋਈ ਨੇੜੇ ਨਹੀਂ ਲੱਗਣ ਦੇਣਾ। ਉਹਨੂੰ ਪਤਾ ਨਹੀਂ ਪਤਾ ਨਹੀਂ ਇਹਨੇ ਮੈਨੂੰ ਕੀ ਮਾਰਨਾ, ਕੀ ਕਰਨਾ।
ਹਾਂਜੀ ਹਾਂ।
ਤੇ ਪਿਆਰ ਨਾਲ ਜਾਨਵਰ ਨੂੰ ਤੁਸੀਂ ਕੋਈ ਵੀ ਕੰਮ ਲੈ ਸਕਦੇ ਹੋ ਨਾ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਇੱਕ ਵਾਰੀ ਤੁਸੀਂ ਦੱਸ ਦਿਓ ਜੀ ਅਖੀਰ ਤੇ, ਫੇਰ ਦੋਸਤਾਂ ਨੂੰ ਪਤਾ ਲੱਗ ਜੂਗਾ ਵੀ ਕਿਹੜੀਆਂ ਕਿਹੜੀਆਂ ਪ੍ਰੋਬਲਮਾਂ ਦਾ ਤੁਹਾਡੇ ਕੋਲੇ ਹੱਲ ਆ ਜੀ ਘੋੜਿਆਂ 'ਚ।
ਹਾਂਜੀ ਹਾਂਜੀ ਜੀ ਜੀ। ਦੇਖੋ ਮਹਾਰਾਜ ਦੀ ਕਿਰਪਾ ਨਾਲ ਜੀ ਪੈਰ ਦੇ ਵਿੱਚ ਕੋਈ ਵੀ ਪ੍ਰੋਬਲਮ ਹੈ, ਲੈਗਾਮੈਂਟ ਵਿੰਗੇ ਟੇਢੇ ਹੋ ਗਏ ਘੋੜੀਆਂ ਹਨਾ, ਜਿੱਦਾਂ ਕਾਓ ਲੈਗ ਹੋ ਜਾਂਦੀ, ਅੰਦਰ ਨੂੰ ਗੋਡੇ ਜਾਣ ਲੱਗ ਜਾਂਦੇ, ਬਾਹਰ ਨੂੰ ਜਾਣ ਲੱਗ ਜਾਂਦੇ।
ਹਾਂਜੀ।
ਆਪ ਜੀ ਪੋਸਟਰ ਤੇ ਵੀ ਲੱਗੀਆਂ ਫੋਟੋਆਂ, ਉਹ ਵੀ ਦੇਖ ਸਕਦੇ ਆ।
ਹਾਂਜੀ, ਉਹ ਇੱਧਰ ਵੀ ਮਾਰ ਦਿੰਦੇ ਆ ਝਲਕ।
ਤੇ ਪੈਰ ਦੇ ਲੈਗਾਮੈਂਟ ਟੇਢੇ ਹੋਣ ਕਾਰਨ ਜਾਂ ਕੋਈ ਹੋਰ ਜਿੱਦਾਂ ਕਚਰਾਲਾ ਵਗੈਰਾ ਬਣ ਜਾਂਦੀਆਂ ਹਨਾ ਜੀ, ਤੇ ਟੰਡਨ ਡਾਊਨ ਹੋ ਜਾਂਦੇ ਆ ਘੋੜੇ ਦੇ, ਆ ਗਾਮਚੀਆਂ ਬੈਠਣ ਲੱਗ ਜਾਂਦੀਆਂ ਹਨਾ ਜੀ।
ਹਾਂਜੀ ਹਾਂਜੀ। ਜੀ ਬਾਬਾ ਜੀ।
ਪੈਰ ਦੀ ਕੋਈ ਵੀ ਪ੍ਰੋਬਲਮ ਆ, ਉਸ ਹਰ ਇੱਕ ਦਾ ਹੱਲ ਹੈਗਾ ਆਪਣੇ ਕੋਲ।
ਠੀਕ ਆ ਜੀ, ਕੋਈ ਵੀ ਪੈਰ ਦੀ ਪ੍ਰੋਬਲਮ ਆ।
ਹਾਂਜੀ ਹਾਂਜੀ, ਪੈਰ ਦੀ ਕੋਈ ਵੀ ਪ੍ਰੋਬਲਮ ਹੈ, ਉਹਦਾ ਸਭ ਦਾ ਹੱਲ ਹੈਗਾ। ਹਾਂਜੀ, ਤੇ ਉਹਦਾ ਆਪਾਂ ਡਾਈਟ ਸਿਸਟਮ ਜਿੱਦਾਂ ਨਾਲ ਮੈਡੀਸਨ ਵੀ ਦਿੰਨੇ ਆਪਾਂ ਖੁਦ ਆਪਣੀ ਆਪ ਦੀ ਵੀ ਬਣੀ ਹੋਈ, ਤਾਂ ਆਪਣੇ ਕੋਲ ਹੋਮਿਓਪੈਥਿਕ ਜਾਂ ਦੂਜੀ ਇੰਗਲਿਸ਼ ਵੀ ਮੈਡੀਸਨ ਹੈਗੀ।
ਠੀਕ ਹੈ ਜੀ, ਠੀਕ। ਹਾਂਜੀ। ਠੀਕ।
ਹਾਂਜੀ, ਤੇ ਉਹ ਹਾਂਜੀ ਹਾਂਜੀ, ਇਹ ਸਾਰੀਆਂ ਮੈਡੀਸਨ ਨੇ।
ਤੇ ਇੱਧਰ ਇਹ ਮੈਡੀਸਨ ਹੀ ਪਈ ਹੈ ਜੀ ਸਾਰੀ, ਆਹ ਜਿਹੜੀ ਡੱਬਿਆਂ 'ਚ ਹੈ ਨਾ?
ਹਾਂਜੀ, ਇਹ ਡੱਬੇ ਸਾਰੇ ਮੈਡੀਸਨ ਦੇ ਆ। ਜਿੱਦਾਂ ਆਪਾਂ ਸਾਰਾ ਸੁੰਬ ਨੂੰ ਸਾਫ਼ ਕਰਦੇ ਆ, ਉਹਦੇ ਨਾਲ ਬਕਾਇਦਾ ਸਪੈਸ਼ਲ ਚੀਜ਼ਾਂ ਆਪਣੇ ਕੋਲੇ।
ਅੱਛਾ ਅੱਛਾ ਅੱਛਾ।
ਤੇ ਹਾਂਜੀ ਹਾਂਜੀ, ਜਿੱਦਾਂ ਆਪਣੇ ਕੋਲ ਦੇਸੀ ਬਣੀਆਂ ਹੋਈਆਂ ਜਿਹੜੀਆਂ ਲਿਮੋਨਾਈਟਸ 'ਚ ਯੂਜ਼ ਕਰਦੇ ਆ, ਉਹ ਸਾਰੀਆਂ ਆਪਣੇ ਪੇਸਟ ਜਿਹੜੀਆਂ ਵੈਕਸ ਵਗੈਰਾ ਆਪਣੀ ਸਾਰੀਆਂ ਦੇਸੀ ਬਣੀਆਂ।
ਠੀਕ ਹੈ ਜੀ। ਅੱਛਾ ਜੀ। ਜੀ ਬਾਬਾ ਜੀ।
ਤੇ ਬਾਕੀ ਜਿਹੜਾ ਟਰੀਟਮੈਂਟ ਕਰਦੇ ਆ, ਕੋਈ ਇੰਜੈਕਸ਼ਨ ਵਗੈਰਾ ਜਾਂ ਲੈਗਾਮੈਂਟ 'ਚ ਲੱਗਦੇ ਆ ਜਾਂ ਸੁੰਬ ਦੇ ਅੰਦਰ ਲੱਗਦੇ ਆ, ਉਹ ਵੀ ਆਪਣੇ ਕੋਲ ਸਪੈਸ਼ਲ ਨੇ।
ਹਾਂਜੀ। ਠੀਕ।
ਹਾਂਜੀ, ਚੰਗੀ ਕੰਪਨੀ ਦੇ ਵਧੀਆ ਹਨਾ, ਜਿਹੜੇ ਕੋਈ ਵੀ ਸਾਰੇ ਯੂਜ਼ ਕਰਦੇ ਆ।
ਹਾਂਜੀ।
ਇਹ ਮਸ਼ੀਨਾਂ ਵਗੈਰਾ ਆ, ਲੈਦਰ ਪੈਡ ਵਗੈਰਾ ਆਉਂਦੀਆਂ ਜਿਹੜੀਆਂ ਕਿ ਸੁੰਬ ਦੇ।
ਜੀ। ਤੇ ਆਹ ਜੀ ਕੀ ਹੈ ਜੀ?
ਇਹ ਜਿਹੜਾ ਜੀ ਲਿਮੋਨਾਈਟਸ ਹੋ ਜਾਂਦਾ ਘੋੜੇ ਨੂੰ ਹਨਾ, ਜਿੱਦਾਂ ਆਪਾਂ ਪਹਿਲਾਂ ਗੱਲ ਕਰਕੇ ਹਟਿਆ ਵੀ ਲੋਕੀ ਉਹਦੇ ਮੇਖਾ ਲਾ ਕੇ ਟੇਢੀਆਂ ਵਿੰਗੀਆਂ ਉਹਦਾ ਸਿਸਟਮ ਸ਼ੁਰੂ ਕਰ ਦਿੰਦੇ ਆ ਵੀ ਕਿ ਆਹ ਲਓ ਜੀ ਘੋੜਾ ਚੱਲਦਾ ਕਰ ਦਿੱਤਾ, ਪਰ ਉਹਦਾ ਪ੍ਰੋਪਰ ਜਿਹੜੇ ਜ਼ਖਮ ਹੈ ਅੰਦਰ ਉਹਨਾਂ ਦਾ ਕੋਈ ਇਲਾਜ ਨਹੀਂ ਕੀਤਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਜਦੋਂ ਹੁਣ ਸੋਚੋ ਵੀ ਮੇਰੇ ਜ਼ਖਮ ਹੈ, ਉਹਦੇ 'ਚ ਆਪਾਂ ਹੱਥ ਲਾਈਏ ਤਾਂ ਕਿੰਨਾ ਦਰਦ ਹੁੰਦਾ, ਤੇ ਆਪਾਂ ਉਹਦੇ 'ਚ ਮੇਖਾ ਲਵਾ ਦਿੰਦੇ ਆ ਘੋੜੇ ਦੇ, ਕਹਿਣਾ ਕਿ ਇੱਕ ਨਾਰਮਲ ਫੈਰੀਅਰ ਨੂੰ ਸੱਦ ਕੇ, ਉਹ ਉਦੋਂ ਵੀ ਜ਼ਿਆਦਾ ਦੁਖੀ ਹੋ ਜਾਂਦਾ ਘੋੜਾ, ਉਹ ਪ੍ਰੋਪਰ ਡਿੱਗ ਜਾਂਦਾ ਘੋੜਾ, ਖਤਮ ਹੋ ਜਾਂਦਾ।
ਬਿਲਕੁਲ ਜੀ। ਹਾਂਜੀ।
ਤੇ ਇਹ ਉਹਦਾ ਇਲਾਜ ਆ ਸਪੈਸ਼ਲ। ਇਹਦੇ ਤੇ ਖੁਰੀ ਵੀ ਲੱਗ ਜਾਂਦੀ ਆ, ਇਹਦੇ ਤੇ ਜਿੱਦਾਂ ਆਪਾਂ ਪਲਾਈਵੁੱਡ ਵੀ ਲੱਗ ਜਾਂਦਾ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਲੈਦਰ ਪੈਡ ਆਹ ਵਾਲੀ ਲਾਈ ਹੋਈ ਆ, ਇਹ ਖੁਰੀ ਦੀ ਵੀ ਲੋੜ ਨਹੀਂ ਪੈਂਦੀ, ਇਹ ਘਸਦਾ ਨਹੀਂ ਆ। ਪੰਦਰਾਂ ਦਿਨਾਂ ਦਾ ਟ੍ਰੀਟਮੈਂਟ ਇਹਦੇ ਵਿੱਚ ਹੁੰਦਾ ਮੈਡੀਸਨ ਲਾ ਕੇ, ਤੇ ਇਹ ਉਹ ਪੰਦਰਾਂ ਦਿਨ ਤੁਸੀਂ ਪਾਣੀ 'ਚ ਜਿੱਥੇ ਮਰਜ਼ੀ ਤੋਰੀ ਫਿਰ ਘੋੜੇ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਹੈ ਨਾ, ਕੋਈ ਅੰਦਰ ਜਿੱਦਾਂ ਗਲਦਾ ਨਹੀਂ ਪੈਰ, ਠੀਕ ਹੈ ਜੀ।
ਅੱਛਾ ਜੀ। ਜੀ ਬਾਬਾ ਜੀ। ਜੀ ਬਾਬਾ।
ਇਹ ਹਵਾਦਾਰ ਹੈ ਪੂਰਾ ਵਧੀਆ ਪ੍ਰੋਪਰ ਵੈਦਰ ਇਹਦਾ ਸਿਸਟਮ ਹੀਟ ਨਹੀਂ ਕਰਦਾ ਸੁੰਬ ਇਹਦੇ 'ਚ, ਤੇ ਪ੍ਰੋਪਰ ਵਧੀਆ ਇਹਦੇ ਨਾਲ ਉਹਦਾ ਇਲਾਜ ਦਾ ਸਹੀ ਜਿਹੜਾ ਕਹਿ ਲਓ ਡਿਸੀਜਨ ਆ ਪੂਰਾ ਵਧੀਆ ਇਹਦੇ ਨਾਲ ਸੈੱਟ ਹੋ ਜਾਂਦਾ ਪੰਦਰਾਂ ਦਿਨ।
ਓਕੇ ਜੀ। ਓਕੇ ਰਿਪੋਰਟ ਮਿਲਦੀ ਹੈ।
ਹਾਂਜੀ, ਜਿਹੜਾ ਜ਼ਿਆਦਾ ਪ੍ਰੋਬਲਮ ਆ ਉਹਨੂੰ ਤਿੰਨ ਵਾਰ ਕਰਨਾ ਪੈਂਦਾ, ਨਾਰਮਲ ਹੈ ਜਿਹੜਾ ਉਹਨੂੰ ਇੱਕ ਵਾਰ 'ਚ ਹੀ ਸੈੱਟ ਹੋ ਜਾਂਦਾ।
ਠੀਕ ਹੈ ਜੀ।
ਇਹਦੇ 'ਚ ਪੂਰੀ ਦਵਾਈ ਲੱਗ ਜਾਂਦੀ ਆ।
ਜੀ।
ਉਹਦੇ ਪੈਰ ਦੀ ਕੰਡੀਸ਼ਨ ਦੇ ਹਿਸਾਬ ਨਾਲ ਇਹਦੇ 'ਚ ਮੈਡੀਸਨ ਲੱਗਦੀ ਹੈ, ਸੁੱਕੀ ਵੀ ਲੱਗਦੀ ਹੈ ਤੇ ਲਿਕੁਇਡ ਵੀ ਲੱਗਦੀ, ਵੈਕਸ ਵਗੈਰਾ, ਉਹ ਅਲੱਗ-ਅਲੱਗ ਸਿਸਟਮ ਹੈ।
ਜੀ ਬਾਬਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ
ਤੇ ਇਹ ਜਿੱਦਾਂ ਸ਼ੋਅ ਵਾਲੇ ਘੋੜਿਆਂ ਦੀਆਂ ਆ ਗਈਆਂ ਨਾਲ, ਜਿੱਦਾਂ ਉਹਨਾਂ ਨੂੰ ਲਾਈ ਦੀ, ਹਲਕੀ ਹੈ ਤੇ ਸਾਊਂਡ ਜ਼ਿਆਦਾ ਹਾਈ ਸਾਊਂਡ ਹੈ ਇਹਨਾਂ ਦੀ, ਸਪੈਸ਼ਲ ਸਾਊਂਡ ਵਾਸਤੇ ਘੋੜੇ ਆਉਂਦੀਆਂ ਨਾ, ਜਿੰਨਾ ਆਪਾਂ ਸ਼ੋਅ ਵਾਲੇ ਘੋੜੇ ਆ ਜਾਂ ਸਟੈਲੀਅਨ ਆਪਾਂ ਮੇਲਿਆਂ 'ਚ ਲੈ ਕੇ ਜਾਂਦੇ ਆ, ਇਹ ਸਪੈਸ਼ਲ ਉਹਨਾਂ ਵਾਸਤੇ ਹੁੰਦੀ ਆ।
ਅੱਛਾ ਜੀ। ਅੱਛਾ ਜੀ। ਹਾਂਜੀ ਹਾਂਜੀ।
ਐਲੂਮੀਨੀਅਮ ਦੀ, ਹਲਕਾ ਲਾਈਟ weight ਜਮਾ, ਬਾਹਰ ਦੀ ਹੈ, ਇੰਪੋਰਟਡ ਹੈ ਸਾਰੀਆਂ।
ਓਕੇ ਜੀ।
ਤੇ ਇਹ ਵਾਲੀਆਂ ਨਾਲ ਜਿਹੜੀਆਂ ਇਹ ਸਾਰੀਆਂ ਹੈਗੀਆਂ ਜੀ ਆਪਣੀਆਂ ਰੇਸ ਕੋਰਸ ਵਾਲੀਆਂ ਬੈਂਗਲੌਰ ਦੀਆਂ, ਇਹ ਵੀ ਆਪਣੇ ਕੋਲ ਉੱਥੋਂ ਆਉਂਦੀਆਂ ਸਾਰੀਆਂ ਜਿੱਦਾਂ ਵੀ।
ਅੱਛਾ ਜੀ। ਹਾਂਜੀ।
ਹਾਂਜੀ, ਸਪੈਸ਼ਲ ਨੇਲ ਵੀ ਆਪਣੇ ਕੋਲ ਉੱਥੋਂ ਦੀਆਂ ਨੇ ਇਹ ਵਾਲੀਆਂ।
ਠੀਕ ਹੈ ਜੀ।
ਤੇ ਇੱਕ ਆਪਣੇ ਕੋਲ ਨੇਲ ਹੋਰ ਵੀ ਹੈਗੀਆਂ, ਉਹ ਆਪ ਜੀ ਨੂੰ ਦਿਖਾਣਾ ਮੈਂ। ਇਹ ਵਾਲੀਆਂ ਨੇ, ਇਹ ਸਪੈਸ਼ਲ ਪਾਲਿਸ਼ ਦੀਆਂ ਨੇ, ਜਿੱਦਾਂ ਇਹਨਾਂ ਨੂੰ ਤਾਂਬੇ ਦੀ ਪਾਲਿਸ਼ ਆ।
ਅੱਛਾ ਜੀ।
ਹਾਂਜੀ, ਇਹ ਸਪੈਸ਼ਲ ਲੱਗਦੀਆਂ ਜਿੱਦਾਂ ਘੋੜਿਆਂ ਨੂੰ, ਹਨਾ।
ਬਿਲਕੁਲ ਜੀ, ਹਾਂਜੀ। ਠੀਕ ਹੈ ਜੀ।
ਤੇ ਆਪਣੇ ਕੋਲ ਦੂਸਰੀ, ਹਾਂਜੀ ਹਾਂਜੀ, ਹਰ ਇੱਕ ਗੱਡੀ ਦੀ ਸਹੂਲਤ ਆਲ ਇੰਡੀਆ ਦੇ ਵਿੱਚ, ਆਪ ਜਿੱਥੇ ਮਰਜ਼ੀ ਸਰਵਿਸ ਲੈ ਸਕਦੇ।
ਯਾਨੀ ਕਿ ਹਰ ਇੱਕ ਸਹੂਲਤ ਆ ਤੁਹਾਡੇ ਕੋਲ।
ਕਿਤੇ ਕਿਸੇ ਨੂੰ ਪ੍ਰੋਬਲਮ ਹੈ ਤਾਂ ਆਪ ਜੀ ਉਹ ਕਾਲ ਕਰਕੇ ਆਪਣੇ ਨਾ ਉਹਦੇ ਹਿਸਾਬ ਨਾਲ, ਤੁਹਾਡਾ ਏਰੀਏ ਦੇ ਹਿਸਾਬ ਨਾਲ ਖਰਚਾ ਪੈ ਜਾਂਦਾ ਜਿੱਦਾਂ ਗੱਡੀ ਦਾ, ਹਨਾ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ, ਇਹ ਤਾਂ ਹੈ ਜੀ।
ਤੇ ਕਿਤੇ ਵੀ ਕਿੱਡੀ ਵੀ ਕੋਈ ਪ੍ਰੋਬਲਮ ਹੈ ਘੋੜੇ ਦੀ, ਉਹ ਮਹਾਰਾਜ ਦੀ ਕਿਰਪਾ ਨਾਲ ਆਪਾਂ ਹੱਲ ਕਰ ਦਿੰਦੇ ਹਾਂ ਜੀ।
ਹਾਂਜੀ। ਠੀਕ ਹੈ।
ਕੋਈ ਸਮਾਂ ਲੱਗਦਾ ਚਲੋ ਆ ਦਸ ਦਿਨ ਵੀਹ ਦਿਨਾਂ ਦੇ ਵਿੱਚ ਪ੍ਰੋਪਰ ਸਹੀ ਹੋ ਜਾਂਦਾ। ਹਾਂਜੀ, ਤੇ ਮੇਰਾ ਨੰਬਰ ਆਪ ਜੀ ਲੈ ਸਕਦੇ ਹੋ ਨਾ ਜਿਨ੍ਹਾਂ ਨੇ ਵੀ ਕਿਸੇ ਨੇ।
ਠੀਕ ਹੈ ਜੀ। ਹਾਂਜੀ, ਨੰਬਰ ਦੱਸ ਦਿਓ ਜੀ, ਇੱਕ ਵਾਰੀ ਬੋਲ ਕੇ ਵੀ ਦੱਸ ਦਿਓ, ਬਾਕੀ ਆਪਾਂ ਵੀਡੀਓ ਚਲਾ ਦਿਆਂਗੇ ਜੀ।
ਹਾਂਜੀ, ਮੇਰਾ ਨੰਬਰ, ਹਾਂਜੀ ਹਾਂਜੀ, ਮੇਰਾ ਨੰਬਰ ਅੱਸੀ ਪੰਜ ਚਾਲੀ ਛਿਆਹਠ ਦੋ ਨੜਿਨਵੇਂ ਮੇਰਾ ਨੰਬਰ ਹੈ, ਇਹੀ WhatsApp ਹੈ। ਆਪ ਜੀ ਕਦੋਂ ਵੀ ਕੋਈ ਕਾਲ ਕਰ ਸਕਦੇ ਆ। ਟ੍ਰੇਨਿੰਗ ਬਾਰੇ ਜਾਂ ਡਾਈਟ ਬਾਰੇ, ਕਿਸੇ ਦੇ ਡਾਈਟ ਪਲਾਨ ਬਣਾਉਣਾ ਤਾਂ ਉਹਦੀ ਐਕਸਟਰਾ ਫੀਸ ਆ। ਤੁਸੀਂ ਕਿਸੇ ਵੀ ਘੋੜਾ ਕੋਈ ਗਰੋਥ ਨਹੀਂ ਕਰਦਾ, ਹਾਈਟ ਨਹੀਂ ਕਰਦਾ ਜਾਂ ਉਹ ਅੰਗ ਪੈਰਾਂ ਤੋਂ ਕਮਜ਼ੋਰ ਆ, ਦੁਬਲਾ ਪਤਲਾ, ਤਾਂ ਉਹਦੇ ਵਾਸਤੇ ਤੁਸੀਂ ਡਾਈਟ ਪਲਾਨ ਬਣਵਾ ਸਕਦੇ ਆ ਪ੍ਰੋਪਰ।
ਠੀਕ। ਅੱਛਾ ਜੀ।
ਤੇ ਉਹਦਾ ਤੁਸੀਂ ਆਪ ਜੀ ਨੰਬਰ ਹੈਗਾ ਅੱਸੀ ਪੰਜ ਚਾਲੀ ਛਿਆਹਠ ਦੋ ਨੜਿਨਵੇਂ ਤੇ ਕਾਲ ਕਰਕੇ ਜਾਂ WhatsApp message ਕਰਕੇ ਆਪ ਜੀ ਕੋਈ ਵੀ ਜਾਣਕਾਰੀ ਲੈ ਸਕਦੇ ਪੈਰਾਂ ਵਾਸਤੇ। ਠੀਕ ਹੈ ਜੀ। ਤਾਂ ਜਾਂ ਕੋਈ ਘੋੜਾ ਟ੍ਰੇਨਡ ਕਰਾਉਣਾ, ਉਸ ਦੇ ਬਾਰੇ ਆਪ ਜੀ ਨੇ ਕੋਈ ਨੌਲੇਜ ਲੈਣੀ ਆ ਜਾਂ ਤੁਸੀਂ ਬੁਕਿੰਗ ਕਰਾਉਣੀ ਆ, ਤਾਂ ਉਹਦਾ ਤੁਸੀਂ ਤੁਹਾਨੂੰ ਸਮਾਂ ਦੇਣਾ ਪੈਣਾ, ਹੈ ਨਾ ਜੀ।
ਠੀਕ ਆ ਜੀ। ਹਾਂਜੀ, ਇਹ ਤਾਂ ਹੈ ਜੀ।
ਸਮਾਂ ਲੈ ਕੇ ਤੁਸੀਂ ਜਿਹੜਾ ਵੀ ਉਹਦਾ ਸਮਾਂ ਮਿਲੂਗਾ ਤੇ ਉਹ 'ਤੇ ਤੁਸੀਂ ਟ੍ਰੇਨਡ ਕਰਵਾ ਸਕਦੇ ਆ। ਘੋੜੀ ਗੱਭਣ ਹੋਵੇ ਜਾਂ ਚਾਹੇ ਖਾਲੀ ਹੋਵੇ, ਉਹਦਾ ਕੋਈ ਇਸ਼ੂ ਨਹੀਂ ਆ। ਘੋੜੀ ਵਧੀਆ ਤਰੀਕੇ ਨਾਲ, ਹਾਂਜੀ, ਸਪੋਰਟਸ ਕਰਾਓ, ਦੇਸੀ ਕਰਾਓ, ਸ਼ੋਅ ਵਾਲੇ ਕਰਾਓ, ਜਿੱਦਾਂ ਦਾ ਮਰਜ਼ੀ ਹੈ ਨਾ, ਪ੍ਰੋਪਰ ਲਾਈਫ ਟਾਈਮ ਲਈ ਉਹਦਾ ਪੂਰਾ ਆਪਣਾ ਜ਼ਿੰਮੇਵਾਰੀ ਹੋਊਗੀ।
ਬਿਲਕੁਲ।
ਤੁਸੀਂ ਟ੍ਰੇਨਡ ਕਰਾਨੇ ਘੋੜਾ ਤਾਂ ਕਦੋਂ ਵੀ ਕੋਈ ਪ੍ਰੋਬਲਮ ਆਉਂਦੀ ਆਪਾਂ ਉਹਨੂੰ ਤੁਹਾਡਾ ਹੱਲ ਕਰਕੇ ਦੇਵਾਂਗੇ, ਹੈ ਨਾ ਜੀ।
ਜੀ ਬਾਬਾ ਜੀ, ਜੀ ਬਾਬਾ ਜੀ, ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬਹੁਤ ਬਹੁਤ ਧੰਨਵਾਦ। ਤੇ ਹਾਂਜੀ ਹਾਂਜੀ
ਤੇ ਸਾਰੇ ਘੋੜੀਆਂ ਵਾਲੇ ਭਰਾਵਾਂ ਨੂੰ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਵੀ ਭਰਾ ਦਾ ਕੋਈ ਜਾਨਵਰ ਦਾ ਪੈਰ ਪੂਰ ਖਰਾਬ ਹੋਇਆ ਵਾ ਜਾਂ ਕੋਈ ਪੋਟਾਂ ਵਗੈਰਾ ਕੋਈ ਵੀ ਪ੍ਰੋਬਲਮ ਆ ਤਾਂ ਉਹਦਾ ਹੱਲ ਹੋ ਸਕੇ ਤੇ ਗਾਰੰਟੀ ਸ਼ੁਦਾ ਕੰਮ ਆਗਾ।
ਜੀ ਹਾਂਜੀ ਜੀ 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 ਹਾਂਜੀ, ਉਹ ਹਰ ਇੱਕ ਭਰਾ ਦੇ ਜਾਨਵਰ ਸਹੀ ਹੋ ਜਾਣ, ਹਨਾ ਜੀ, ਕਿਸੇ ਦੀ ਜਾਨ ਬਚਦੀ, ਆਪਣਾ ਤਾਂ ਇਹੀ ਵੱਧ ਤੋਂ ਵੱਧ।
ਹਾਂਜੀ ਹਾਂਜੀ, ਅੱਗੇ ਤੋਂ ਅੱਗੇ ਵੀਡੀਓ ਸ਼ੇਅਰ ਕਰਨਗੇ ਭਰਾ ਤਾਂ ਜੀ ਹੋਰ ਵੀ ਪਤਾ ਲੱਗੂਗਾ।
ਹਾਂਜੀ
ਵੈਸੇ ਤੁਹਾਡਾ ਤਾਂ ਪਤਾ ਤਾਂ ਹੈਗਾ ਹੀ ਆ ਪਰ ਤੇ
ਹਾਂਜੀ ਹਾਂਜੀ, ਚਲੋ ਹਾਂਜੀ, ਮਹਾਰਾਜ ਦੀ ਕਿਰਪਾ। ਦੇਖੋ ਮੈਂ ਪਹਿਲਾਂ ਦੇਖੋ ਟ੍ਰੇਨਰ ਸੀ ਇੱਕ, ਹਨਾ, ਤਾਂ ਮੈਂ ਇਹ ਚੀਜ਼ਾਂ ਫੇਸ ਕੀਤੀਆਂ ਵੀ ਮੇਰੇ ਘੋੜਿਆਂ ਨੂੰ ਪ੍ਰੋਬਲਮ ਆਉਂਦੀ ਸੀ।
ਹਾਂਜੀ
ਮੈਂ ਵੱਡੇ ਵੱਡੇ ਬਹੁਤ ਤਗੜੇ ਤਗੜੇ ਫੈਰੀਅਰ ਸੱਦੇ, ਪਰ ਉਹ ਪ੍ਰੋਬਲਮਾਂ ਹੱਲ ਨਹੀਂ ਹੁੰਦੀਆਂ ਸੀ।
ਅੱਛਾ ਜੀ।
ਤਾਂ ਮੇਰੇ ਘੋੜੇ ਇੰਨੇ ਜ਼ਿਆਦਾ ਚੰਗੇ ਨਹੀਂ ਚੱਲਦੇ ਸੀ ਜਿੰਨਾ ਮੈਂ ਚਾਹੁੰਦਾ ਹੁੰਦਾ ਸੀ, ਕਿਉਂਕਿ ਹਰ ਇੱਕ ਟ੍ਰੇਨਰ ਨੂੰ ਹੁੰਦਾ ਵੀ ਮੈਂ ਵੱਧ ਤੋਂ ਵੱਧ ਵਧੀਆ ਤੋਂ ਵਧੀਆ ਕੰਮ ਕਰ ਸਕਾਂ, ਮੇਰੇ ਕੰਮ ਨੂੰ ਦੁਨੀਆ ਦੇਖੇ, ਪਰ ਉਹ ਘੋੜਾ ਮੇਰਾ ਸਾਥ ਨਹੀਂ ਦਿੰਦਾ ਸੀ ਪੈਰਾਂ ਵਾਲੇ ਪੱਖੋਂ।
ਹਾਂਜੀ ਹਾਂਜੀ।
ਤਾਂ ਫਿਰ ਮੈਂ ਉਹਨੂੰ ਮੈਨੂੰ ਇਹ ਸਪੋਰਟ, ਮੈਂ ਕਿਹਾ ਯਾਰ ਆਪਾਂ ਨੂੰ ਇਹ ਚੀਜ਼ ਦੀ ਪ੍ਰੋਬਲਮ ਆਉਂਦੀ ਆ, ਕਿਉਂ ਨਾ ਆਪਾਂ ਆਪ ਹੀ ਕਰ ਲਈਏ, ਆਪਾਂ ਕਿਸੇ ਤੇ ਨਿਰਭਰ ਹੈਗੇ ਆ।
ਜੀ ਬਾਬਾ ਜੀ।
ਤਾਂ ਫਿਰ ਉਸ ਤੋਂ ਬਾਅਦ ਮੈਂ ਆਪਣਾ ਕੋਰਸ ਕੀਤਾ।
ਹਾਂਜੀ ਹਾਂਜੀ।
ਮੈਨੂੰ ਕਈ ਬੰਦੇ ਕਹਿੰਦੇ ਯਾਰ ਤੇਰੀ ਵੈਲਿਊ ਘੱਟ ਜਾਣੀ ਹੈ, ਤੂੰ ਫੈਰੀਅਰ ਦਾ ਟ੍ਰੇਨਰ ਹੋ ਕੇ ਫੈਰੀਅਰ ਦਾ ਕੰਮ ਕਰ ਰਿਹਾ, ਪਰ ਮੈਨੂੰ ਪਤਾ ਵੀ ਮੇਰੇ ਰਿਲੇਟਿਵ ਆ, ਮੈਨੂੰ ਇਸ ਚੀਜ਼ ਦੀ ਲੋੜ ਆ, ਹਨਾ, ਤੇ ਮੇਰੇ ਜਾਨਵਰਾਂ ਨੂੰ ਲੋੜ ਆ, ਤੇ ਇਸ ਕਰਕੇ ਮੈਂ ਕਿਸੇ ਤੇ ਨਿਰਭਰ ਨਹੀਂ ਰਿਹਾ।
ਹਾਂਜੀ। ਹਾਂਜੀ
ਤਾਂ ਆਪਾਂ ਆਪਦਾ ਕੰਮ ਸ਼ੁਰੂ ਕੀਤਾ ਤੇ ਉਹਦਾ ਰਿਜ਼ਲਟ ਵੀ ਮਿਲਿਆ ਬਹੁਤ ਜ਼ਿਆਦਾ। ਸਾਰੇ ਭਰਾ ਮੈਂ ਇੰਨਾ ਪਿਆਰ ਦੇ ਰਿਹਾ ਹਨਾ, ਤੇ ਬਹੁਤ ਜ਼ਿਆਦਾ ਘੱਟੋ ਘੱਟ ਸੱਤਰ ਅੱਸੀ ਜਾਨਵਰ ਲਿਮੋਨਾਈਟਿਸ ਵਾਲੇ ਸੈੱਟ ਹੋ ਗਏ ਆ।
ਬਿਲਕੁਲ ਜੀ।
ਠੀਕ ਹੈ ਜੀ।
ਬਿਲਕੁਲ।
ਕਈ ਦਾ ਹੁਣ ਆਪਣੇ ਸ਼ੋਅ ਸ਼ੋਅ ਵੀ ਲੜੇ ਘੋੜੇ ਤੁਹਾਡੇ ਸਾਹਮਣੇ ਕੱਲ੍ਹ ਆਏ ਬੰਦੇ ਹਨਾ, ਤੇ ਉਹਨਾਂ ਦੇ ਦਸ ਦਿਨਾਂ 'ਚ ਰਿਕਵਰ ਹੋ ਕੇ ਜਾਨਵਰ ਸ਼ੋਅ ਲੜ ਕੇ ਆਏ ਪੁਸ਼ਕਰ ਹਨਾ। ਤਾਂ ਉਹ ਚੀਜ਼ ਹੈ ਵੀ ਪਿਆਰ ਦੀ ਗੱਲ ਹੈ ਸਾਰੀ ਤੇ ਮਿਹਨਤ ਦੀ ਗੱਲ ਹੈ ਹਨਾ ਜੀ।
ਹਾਂਜੀ।
ਮੇਰਾ ਬੱਤੀ ਸਾਲ ਤੋਂ ਪਲੱਸ ਹੋ ਗਿਆ ਜੀ ਤਜਰਬਾ ਇਸ ਦੇ ਵਿੱਚ, ਘੋੜਿਆਂ ਦੀ ਲਾਈਨ ਦੇ ਵਿੱਚ।
ਠੀਕ ਹੈ ਜੀ।
ਹਾਂਜੀ, ਉੱਨੀ ਸੌ ਬਾਨਵੇਂ ਤੋਂ ਲੈ ਕੇ ਮੈਂ ਘੋੜਿਆਂ ਦੀ ਸੇਵਾ ਕਰ ਰਿਹਾ ਤੇ ਮਹਾਰਾਜ ਦੀ ਕਿਰਪਾ ਨਾਲ ਬਹੁਤ ਸਮਾਂ ਹੋ ਗਿਆ।
ਠੀਕ ਹੈ।
ਅੱਗੇ ਵੀ ਚਲੋ ਚੱਲਦੇ ਰਵਾਂਗੇ ਜਿੰਨਾ ਚਿਰ ਪਰਮਾਤਮਾ ਨੇ ਸਾਥ ਦਿੱਤਾ, ਸਵਾਸ ਦਿੱਤੇ ਹਨਾ ਜੀ। ਤੇ ਧੰਨਵਾਦ ਆਪ ਸਭ ਦਾ, ਬਹੁਤ ਬਹੁਤ thank you.
ਬਿਲਕੁਲ ਜੀ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ।